ਸੂਬੇਦਾਰ ਜਸਵਿੰਦਰ ਸਿੰਘ ਭੁਲੇਰੀਆ ਮਮਦੋਟ ਦੀ ਰਚਨਾ, ਅੱਜ ਪਈ ਪੁੱਛਦੀ ਧਰਤ ਪੰਜਾਬ ਦੀ। ਅੱਜ ਪਈ ਪੁੱਛਦੀ ਧਰਤ ਪੰਜਾਬ ਦੀ, ਮੇਰਾ ਕੀਹਨੇ ਖੋਹ ਲਿਆ ਪਾਣੀ? ਦਰਿਆਵਾਂ ਨਾਲ ਮੈਂ ਰਹੀ ਖੇਡਦੀ, ਮੈਨੂੰ ਸਾਰੇ ਕਹਿੰਦੇ ਸੀ ਕੁਦਰਤੀ ਰਾਣੀ। ਦਰਿਆਵਾਂ ਨਾਲ ਮੈਂ ਰਹੀ ਖੇਡਦੀ, ਮੈਨੂੰ ਸਾਰੇ ਕਹਿੰਦੇ ਸੀ ਕੁਦਰਤੀ ਰਾਣੀ। ਅੱਜ ਪਈ ਪੁੱਛਦੀ ਧਰਤ ਪੰਜਾਬ ਦੀ, ਮੇਰਾ ਕੀਹਨੇ ਖੋਹ ਲਿਆ ਪਾਣੀ? ਮੇਰਾ ਉਤਲਾ ਪਾਣੀ ਖੁੱਸ ਗਿਆ ਤੇ ਥੱਲੇ ਫੜ ਕੇ ਘੋਲਤਾ ਜ਼ਹਿਰ। ਮੇਰਾ ਗਲਾ ਹੀ ਮੇਰਿਆਂ ਘੁੱਟਤਾ, ਮੇਰੇ ਉੱਤੇ ਜਾਂਦੇ ਢਾਹੀ ਕਹਿਰ। ਜੇ ਤੁਸੀਂ ਲਾਪਰਵਾਹੀ ਰਹੇ ਕਰਦੇ, ਜੇ ਤੁਸੀਂ ਲਾਪਰਵਾਹੀ ਰਹੇ ਕਰਦੇ, ਹਾਲਤ ਮਾਰੂ ਥਲਾਂ ਵਰਗੀ ਬਣ ਜਾਣੀ। ਅੱਜ ਪਈ ਪੁੱਛਦੀ ਧਰਤ ਪੰਜਾਬ ਦੀ, ਮੇਰਾ ਕੀਹਨੇ ਖੋਹ ਲਿਆ ਪਾਣੀ? ਜਿੰਨਾ ਛਾਂ ਸੀ ਮੇਰੇ ਉੱਤੇ ਕਰਨੀ, ਤੁਸੀਂ ਉਹ ਵੀ ਵੱਢ ਕੇ ਦਿੱਤੇ ਸੁੱਟ। ਮੈਂ ਪਈ ਰੜੇ ਮੈਦਾਨ ਵਿੱਚ ਸੜਦੀ, ਗਿਆ ਮਾਸ ਹੱਡਾਂ ਨਾਲੋਂ ਟੁੱਟ। ਅੱਜ ਮੇਰੇ ਹੀ ਜਾਏ ਪਰਾਏ ਹੋ ਗਏ, ਲੱਗ ਗਏ ਮੈਨੂੰ ਸਮਝਣ ਬੇਗਾਨੀ। ਅੱਜ ਮੇਰੇ ਹੀ ਜਾਏ ਪਰਾਏ ਹੋ ਗਏ, ਲੱਗ ਗਏ ਮੈਨੂੰ ਸਮਝਣ ਬੇਗਾਨੀ। ਅੱਜ ਪਈ ਪੁੱਛਦੀ ਧਰਤ ਪੰਜਾਬ ਦੀ, ਮੇਰਾ ਕੀਹਨੇ ਖੋਹ ਲਿਆ ਪਾਣੀ? ਮੈਂ ਕਿਧਰੇ ਮਾਰੂ ਥਲ ਨਾ ਬਣ ਜਾਵਾਂ, ਮੈਂ ਤਾਈਓਂ ਪਈ ਆਂ ਕੁਰਲਾਂਵਦੀ। ਮੇਰੇ ਕੋਈ ਨਾ ਦੁੱਖੜੇ ਸੁਣਦਾ, ਮੈਂ ਅੰਦਰੋਂ ਅੰਦਰੀ ਮਰਦੀ ਜਾਵਦੀ। ਅੱਜ ਉੱਠੋ ਪੁੱਤਰੋ ਪੰਜਾਬੀਓ, ਅੱਜ ਉੱਠੋ ਪੁੱਤਰੋ ਪੰਜਾਬੀਓ, ਮੇਰੇ ਲਈ ਦਿਓ ਕੁਰਬਾਨੀ। ਅੱਜ ਪਈ ਪੁੱਛਦੀ ਧਰਤ ਪੰਜਾਬ ਦੀ, ਮੇਰਾ ਕੀਹਨੇ ਖੋਹ ਲਿਆ ਪਾਣੀ? ਅੱਜ ਲਾਵਾਰਸ ਮੈਨੂੰ ਛੱਡ ਕੇ ਕਿਉਂ ਲਿਆ ਜੇ ਮੁਖ ਮੈਥੋਂ ਮੋੜ? ਅੱਜ ਲਾਵਾਰਸ ਮੈਨੂੰ ਛੱਡ ਕੇ ਕਿਉਂ ਲਿਆ ਜੇ ਮੁਖ ਮੈਥੋਂ ਮੋੜ? ਇੱਕ ਦਿਨ ਵੇਖਿਓ ਮੇਰੇ ਪੁੱਤਰੋ, ਮੇਰੀ ਤੁਹਾਨੂੰ ਪੈਣੀ ਜੇ ਲੋੜ। ਜੇ ਵੇਲਾ ਜਸਵਿੰਦਰਾ ਖੁੰਝ ਗਿਆ, ਫਿਰ ਹੋ ਜਾਣੀ ਖਤਮ ਕਹਾਣੀ। ਜੇ ਵੇਲਾ ਜਸਵਿੰਦਰਾ ਖੁੰਝ ਗਿਆ, ਫਿਰ ਹੋ ਜਾਣੀ ਖਤਮ ਕਹਾਣੀ। ਅੱਜ ਪਈ ਪੁੱਛਦੀ ਧਰਤ ਪੰਜਾਬ ਦੀ, ਮੇਰਾ ਕੀਹਨੇ ਖੋਹ ਲਿਆ ਪਾਣੀ? ਦਰਿਆਵਾਂ ਨਾਲ ਮੈਂ ਰਹੀ ਖੇਡਦੀ, ਮੈਨੂੰ ਸਾਰੇ ਕਹਿੰਦੇ ਸੀ ਕੁਦਰਤੀ ਰਾਣੀ। ਅੱਜ ਪਈ ਪੁੱਛਦੀ ਧਰਤ ਪੰਜਾਬ ਦੀ, ਮੇਰਾ ਕੀਹਨੇ ਖੋਹ ਲਿਆ ਪਾਣੀ?